ਮੇਰਾ ਨਾਮ ਰਵੀ ਕੁਮਾਰ ਆ, ਸਰਪ੍ਰਸਤ ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ। ਮੈਂ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕਾਫੀ ਜਿਹੜੀਆਂ ਸ਼ਹਿਰ ਦੀਆਂ ਸੰਸਥਾਵਾਂ ਦੇ ਪ੍ਰਤੀਨਿਧੀ ਇੱਥੇ ਪਹੁੰਚੇ ਨੇ ਔਰ ਸ਼ਹਿਰ ਦੇ ਪ੍ਰਮੁੱਖ ਵੀ ਲੋਕਾਂ ਨੂੰ ਇੱਥੇ ਸੱਦਿਆ ਗਿਆ। ਰਾਮਲੀਲਾ ਕਮੇਟੀਆਂ ਦੇ ਵੀ ਪ੍ਰਤੀਨਿਧੀ ਇੱਥੇ ਆਏ ਨੇ। ਸਾਰਿਆਂ ਨੂੰ ਇੱਕੋ ਹੀ ਮੈਸੇਜ ਦਿੱਤਾ ਵਾ ਕਿ ਜਿਹੜੀ ਪਿਛਲੇ ਸਾਲ ਦੀ ਤਰ੍ਹਾਂ ਜਿਹੜੀ ਇਸ ਸਾਲ ਗਿਆਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਇਹ ਦੂਸਰੀ ਯਾਤਰਾ ਵਾ, ਉਹ ਬੜੇ ਜੋਸ਼ ਦੇ ਨਾਲ ਗੁਰਦਾਸਪੁਰ ਦੇ ਵਿੱਚ ਕੱਢੀ ਜਾਏਗੀ। ਲੋਕਾਂ ਨੂੰ ਅਪੀਲ ਕੀਤੀ ਜਾਏਗੀ ਕਿ ਵੀ ਆਪਣੀਆਂ ਦੁਕਾਨਾਂ ਨੂੰ ਉਸੇ ਤਰ੍ਹਾਂ ਹੀ ਲਾਈਟ ਨਾਲ ਸਜਾਇਆ ਜਾਏ, ਪੁਸ਼ਪ ਵਰਸ਼ਾ ਕੀਤੀ ਜਾਏ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਔਰ ਇਸੇ ਤਰ੍ਹਾਂ ਹੀ ਰਸਤੇ ਦੇ ਵਿੱਚ ਲੰਗਰ ਲਗਾਏ ਜਾਣ। ਉਹਦੇ ਲਈ ਆਪਾਂ ਜਿਹੜਾ ਵਾ ਇੱਕ ਮੁਹਿੰਮ ਚਲਾਈ ਹੋਈ ਆ। ਡੋਰ ਟੂ ਡੋਰ ਆਪਾਂ ਜਾ ਰਹੇ ਹਾਂ, ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਕਾਰਡ ਦੇ ਰਾਹੀਂ, ਹੋਰ ਵੀ ਸੋਸ਼ਲ ਮੀਡੀਆ ਦੇ ਰਾਹੀਂ ਵੀ ਜਿਹੜਾ ਵਾ ਆਪਾਂ ਲੋਕਾਂ ਤੱਕ ਇਹ ਸੰਦੇਸ਼ ਪਹੁੰਚਾ ਰਹੇ ਹਾਂ ਕਿ ਗਿਆਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਇਹ ਸ਼ੋਭਾ ਯਾਤਰਾ ਵਾ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਪੂਰੇ ਪਰਿਵਾਰ ਸਹਿਤ ਇਹਦੇ ਵਿੱਚ ਤੁਸੀਂ ਸ਼ਾਮਿਲ ਹੋ ਕੇ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਜਿਹੜਾ ਵਾ ਇਹ ਸ਼ੁਭ ਕਾਰਜ ਜਿਹੜਾ ਇਹਨੂੰ ਸਫਲ ਬਣਾਓ।
ਮੇਰਾ ਨਾਮ ਕਰਨ ਸਿੰਘ ਹੈ। ਮੈਂ ਤਿਬੜੀ ਨਵਾਂਸ਼ਾਲਾ ਤੋਂ ਭੋਲੇ ਕੀ ਫੌਜ ਕਰੇਗੀ ਮੌਜ ਕਮੇਟੀ ਦਾ ਛੋਟਾ ਸੇਵਕ ਹੈ। ਤੇ ਗਿਆਰਾਂ ਤਰੀਕ ਨੂੰ ਜਿਹੜਾ ਜਿਹੜਾ ਪ੍ਰੋਗਰਾਮ ਕਰ ਰਹੇ, ਭਵਯ ਸ਼ੋਭਾ ਯਾਤਰਾ ਹੋ ਰਹੀ ਹੈ, ਇਹਦੇ ਵਿੱਚ ਅਸੀਂ ਵੀ ਬਹੁਤ ਵੱਡਾ ਯੋਗਦਾਨ ਦੇਵਾਂਗੇ। ਸਾਡੀ ਭਾ- ਕਮੇਟੀ ਦੇ ਵੱਧ ਤੋਂ ਵੱਧ ਮੈਂਬਰ ਇੱਥੇ ਆਉਣਗੇ। ਹੋਰ ਪਿੰਡ ਵਾਸੀਆਂ ਨੂੰ ਵੀ ਅਸੀਂ ਘਰ ਡੋਰ ਟੂ ਡੋਰ ਜਾ ਕੇ ਸੁਨੇਹਾ ਦੇਵਾਂਗੇ ਕਿ ਗੁਰਦਾਸਪੁਰ ਦੇ ਵਿੱਚ ਪਿਛਲੀ ਵਾਰ ਵਾਂਗੂ ਵੀ ਇਸ ਵਾਰ ਵੀ ਬਹੁਤ ਹੀ ਵੱਡਾ ਅ, ਸ਼ੋਭਾ ਯਾਤਰਾ ਨਿਕਲ ਰਿਹਾ ਤੇ ਉਹਦੇ ਵਿੱਚ ਆ ਕੇ ਯੋਗਦਾਨ ਕਰੋ ਤੇ ਵੱਧ ਤੋਂ ਵੱਧ ਉਹਨਾਂ ਨੂੰ ਲੈ ਕੇ ਆਵਾਂਗੇ। ਜਿਸ ਤਰ੍ਹਾਂ ਪਿਛਲੀ ਵਾਰੀ ਹੋਇਆ ਸੀ, ਬਹੁਤ ਹੀ ਵਧੀਆ ਰਿਹਾ ਸੀ। ਉਮੀਦ ਹੈ ਕਿ ਇਸ ਸਾਲ ਉਹ ਤੋਂ ਵੀ ਵੱਧ ਕੇ ਹੋਵੇ ਤੇ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰੀਏ।
ਮੇਰਾ ਨਾਮ ਅਜੇ ਕੁਮਾਰ, ਮੈਂ ਸਨਾਤਨ ਜਾਗਰਣ ਮੰਚ ਦਾ ਸਦੱਸਿਆ। ਮੈਂ ਗੁਰਦਾਸਪੁਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਭਵਯ ਸ਼ੋਭਾ ਯਾਤਰਾ ਦੇ ਵਿੱਚ ਪਿਛਲੀ ਵਾਰੀ ਹਿੱਸਾ ਲਿਆ ਸੀਗਾ, ਇਸ ਵਾਰੀ ਵੀ ਵੱਧ ਚੜ੍ਹ ਕੇ ਹਿੱਸਾ ਲਓ ਔਰ ਇਸ ਯਾਤਰਾ ਨੂੰ ਹੋਰ ਭਵਯ ਬਣਾਇਆ ਜਾਏ, ਤਾਂ ਕਿ ਅਯੋਧਿਆ ਤੱਕ ਇਸ ਦੀ ਗੂੰਜ ਜਾਏ ਕਿ ਅਯੋਧਿਆ ਸਿਰਫ ਉਹ ਅਯੋਧਿਆ ਵਾਸੀ ਜਿਹੜੇ ਸੀ ਰਾਮ ਮੰਦਰ ਨੂੰ ਪਿਆਰ ਨਹੀਂ ਕਰਦੇ, ਗੁਰਦਾਸਪੁਰ ਦੇ ਵਾਸੀ ਵੀ ਪੂਰਾ ਪਿਆਰ ਕਰਦੇ ਹਨ। ਇਸ ਤਰ੍ਹਾਂ ਦਾ ਪ੍ਰੋਗਰਾਮ ਹੋ ਜਾਏ ਕਿ ਲੋਕ ਸੋਚਦੇ ਹੀ ਰਹਿ ਜਾਣ। ਜਿਸ ਤਰ੍ਹਾਂ ਕਿ ਪਿਛਲੀ ਵਾਰੀ ਲਗਭਗ ਸੰਖਿਆ ਵੀਹ ਤੋਂ ਪੱਚੀ ਹਜ਼ਾਰ ਸੀ, ਮੈਂ ਉਮੀਦ ਕਰਦਾ ਇਸ ਵਾਰੀ ਸੰਖਿਆ ਹੋਰ ਵਧੇ। ਜੈ ਸ਼੍ਰੀ ਰਾਮ।
ਜੈ ਸ਼੍ਰੀ।